ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ। ਤੇ ਅੱਜ ਦੀ ਜਿਹੜੀ ਕਹਾਣੀ ਹੈਗੀ ਹੈ, ਉਹ ਕਹਾਣੀ ਹੈਗੀ ਹੈ ਕਿ ਇੱਕ ਜਿਹੜੀ ਮਾਂ ਹੈ, ਆਪਦੇ 10 ਸਾਲ ਬਾਅਦ ਆਪਦੇ ਪੁੱਤਰ ਨੂੰ ਮਿਲਦੀ ਹੈ ਤੇ ਉਸ ਨਾਲ ਕੀ ਬੀਤਦੀ ਉਸ ਟਾਈਮ। ਇਹ ਕਹਾਣੀ ਅੱਜ ਦੀ ਇਸ ਤਰ੍ਹਾਂ ਹੈਗੀ ਹੈ ਕਿ ਉਸ ਬੱਚੇ ਤੇ ਬਹੁਤ ਹੀ ਜ਼ਿਆਦਾ ਜ਼ੁਲਮ ਹੋ ਰਹੇ ਹੁੰਦੇ ਆ ਤੇ ਉਸ ਦੀ ਮਾਂ ਦੇਖਦੀ ਹੈ ਤੇ ਫਿਰ ਉਹ ਕੀ ਕਰਦੀ ਹੈ ਉਹਨਾਂ ਨਾਲ ਜਿਨ੍ਹਾਂ ਕੋਲ ਉਸ ਦਾ ਪਾਲਣ ਪੋਸ਼ਣ ਹੁੰਦਾ ਹੈ ਤੇ ਉਹ ਕਿਸ ਤਰ੍ਹਾਂ ਮਿਲਦੇ ਨੇ। ਕਹਾਣੀ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਓ। ਅੱਗੇ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕੀਤਾ ਤੇ ਪਿਆਰ ਦੇਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਚਲੋ ਸ਼ੁਰੂ ਕਰਦੇ ਹਾਂ ਆਪਾਂ ਕਹਾਣੀ। ਇੱਕ ਮੁੰਡਾ ਹੁੰਦਾ ਹੈ ਜੋ ਕਿ ਬਹੁਤ ਹੀ ਛੋਟੀ ਉਮਰ ਵਿੱਚ ਹੁੰਦਾ ਹੈ, ਠੀਕ ਹੈ। ਉਹ ਇੱਕ ਮੈਡਮ ਹੁੰਦੀ ਹੈ, ਟੀਚਰ ਲੱਗੀ ਹੁੰਦੀ ਹੈ ਜਿਹੜੀ, ਜਿਸ ਦੇ ਬੱਚੇ ਹੁੰਦੇ ਨੇ। ਉਹਦਾ ਘਰ ਵਾਲਾ ਵੀ ਜੌਬ ਕਰਦਾ ਹੁੰਦਾ ਹੈ, ਉਹ ਕਿਤੇ ਬਾਹਰ ਜੌਬ ਕਰਦਾ ਹੁੰਦਾ ਹੈ, ਦਿੱਲੀ ਦੁੱਲੀ ਵਗੈਰਾ ਵਿੱਚ, ਤੇ ਉਸ ਦੀ ਜਿਹੜੀ ਵਾਈਫ ਹੁੰਦੀ ਹੈ, ਉਹ ਇੱਕ ਸ਼ਹਿਰ ਵਿੱਚ ਰਹਿ ਰਹੀ ਹੁੰਦੀ ਹੈ, ਠੀਕ ਹੈ। ਜਦੋਂ ਉਹ ਸ਼ਹਿਰ ਵਿੱਚ ਰਹਿੰਦੀ ਹੈ, ਜਲੰਧਰ ਸ਼ਹਿਰ ਦੇ ਵਿੱਚ ਰਹਿੰਦੀ ਹੈ, ਤੇ ਉੱਥੇ ਉਸ ਨੂੰ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ, ਘਰ ਦਾ ਕੰਮ, ਨਾਲ ਨਾਲ ਜੌਬ ਕਰਨੀ ਬਹੁਤ ਜ਼ਿਆਦਾ ਔਖੇ ਹੁੰਦੇ ਹੈ। ਉਹ ਇੱਕ ਕੰਮ ਵਾਲੀ ਲੱਭਦੀ ਹੈ, ਹੈ ਨਾ, ਕਿ ਕੰਮ ਜਿਹੜਾ ਕਿ ਹੈਲਪਰ ਹੋ ਜੇ ਉਸ ਨਾਲ, ਹੈਲਪ ਕਰੇ ਉਸ ਨਾਲ। ਤੇ ਉਹ ਉੱਥੇ ਲੱਭਦੀ ਹੈ ਜਦੋਂ, ਤੇ ਕਿ ਉਹ ਜਦੋਂ ਫਲੈਟ ਉੱਥੇ ਨਵੇਂ ਨਵੇਂ ਸ਼ਿਫਟ ਹੋਏ ਹੁੰਦੇ ਹਨ ਤੇ ਉਸ ਦੀ ਜੌਬ ਵੀ ਨਵੀਂ ਹੁੰਦੀ ਹੈ, ਇਸ ਕਰਕੇ ਜੌਬ ਕਰਕੇ ਉਸ ਨੂੰ ਆਪਦੇ ਪਤੀ ਤੋਂ ਅਲੱਗ ਰਹਿਣਾ ਪੈਂਦਾ ਹੈ। ਤੇ ਇਸੇ ਤਰ੍ਹਾਂ ਹੀ ਫਿਰ ਉਹ ਕੀ ਕਰਦੀ ਹੈ ਕਿ ਉਹ ਆ ਜਾਂਦੇ ਨੇ ਸ਼ਹਿਰ ਵਿੱਚ, ਤੇ ਜਦੋਂ ਉੱਥੇ ਆਸ-ਪਾਸ ਤੋਂ ਉਸ ਨੂੰ ਇੱਕ ਲੇਡੀ ਮਿਲ ਜਾਂਦੀ ਹੈ ਕੰਮ ਵਾਸਤੇ, ਹੈਲਪਰ ਵਾਸਤੇ ਘਰ ਵਿੱਚ। ਉਹ ਕਹਿੰਦੀ ਏ, ਉਹ ਜਦੋਂ ਆਉਂਦੀ ਹੈ ਘਰ ਵਿੱਚ ਤੇ ਉਹ ਕਹਿੰਦੀ ਹੈ ਕਿ ਜਦੋਂ ਹੈਲਪਰ ਕੰਮ ਕਰਨ ਵਾਸਤੇ ਆਉਂਦੀ ਹੈ ਤੇ ਉਹ ਆਪਦੇ ਬੱਚੇ ਨੂੰ ਨਾਲ ਲੈ ਕੇ ਆਉਂਦੀ ਹੈ, ਠੀਕ ਹੈ, ਕਿਉਂਕਿ ਉਹ ਵੀ ਇਕੱਲੀ ਹੁੰਦੀ ਹੈ ਜਿਹੜੀ ਉਹਦੇ ਨਾਲ ਹੈਲਪਰ ਹੁੰਦੀ ਹੈ। ਤੇ ਜਿਹੜੀ ਉਹ ਪੁੱਛਦੀ ਹੈ ਕਿ ਹਾਂ ਕਿ ਤੂੰ ਘਰ ਦਾ ਕੰਮ ਕਰ ਦਿਆ ਕਰੇਂਗੀ, ਕਿ ਸਾਰੀ ਕੰਮ ਕਰਨਾ ਘਰ ਦਾ? ਤੇ ਉਹ ਕਹਿੰਦੀ ਹਾਂਜੀ, ਠੀਕ ਹੈ। ਉਹ ਜਿਹੜੀ ਲੇਡੀ ਹੁੰਦੀ ਹੈ, ਜਿਹੜੀ ਟੀਚਰ ਹੁੰਦੀ ਹੈ, ਉਹ ਹੀ ਉਹਦੇ ਨਾਲ ਗੱਲ ਕਰਨ ਆਈ ਹੁੰਦੀ ਹੈ ਹੈਲਪਰ ਨਾਲ, ਤੇ ਉਹ ਕਹਿੰਦੀ ਹੈ ਕਿ ਹਾਂ, ਤੁਸੀਂ ਸਾਰਾ ਕੰਮ ਕਰ ਲਓਗੇ ਘਰ ਦਾ? ਹਾਂਜੀ ਹਾਂ। ਉਹ ਉਹਨੂੰ ਤਨਖਾਹ ਕਹਿੰਦੀ, ਉਹ ਕਹਿੰਦੀ ਤਨਖਾਹ ਵੀ ਕਹਿੰਦੀ ਠੀਕ ਹੈ, ਕਿ ਉਹ ਉਹਦੇ ਤੇ ਕੋਈ ਬਹਿਸ ਨਹੀਂ ਕਰਦੀ ਕਿ ਹਾਂ ਤੁਸੀਂ ਮੈਨੂੰ ਇੰਨੀ ਨਹੀਂ ਇੰਨੀ ਦਿਓ ਜਾਂ ਮੈਨੂੰ ਇੰਨੀ ਦਿਓ। ਉਹ ਜਿੰਨਾ ਕਹਿੰਦੀ, ਉਹ ਕਹਿੰਦੀ ਠੀਕ ਹੈ। ਉਹ ਚਲੀ ਜਾਂਦੀ ਵਾਪਸ। ਜਦੋਂ ਅਗਲੇ ਦਿਨ ਤੋਂ ਕੰਮ ਆਉਂਦੀ ਹੈ ਤੇ ਉਹ ਉਹਨੂੰ ਪੁੱਛ ਲੈਂਦੀ ਹੈ, ਜਿਹੜੀ ਕਿ ਟੀਚਰ ਹੁੰਦੀ ਹੈ, ਉਸ ਨੂੰ ਪੁੱਛਦੀ ਜਿਹੜੀ ਹੈਲਪਰ ਕਿ ਹਾਂ ਤੁਹਾਡੇ ਕਿੰਨੇ ਬੱਚੇ ਨੇ? ਤੇ ਉਹ ਕਹਿੰਦੀ ਮੇਰੇ ਤਿੰਨ ਬੱਚੇ ਨੇ ਤੇ ਦੋ ਬੇਟੇ ਨੇ ਤੇ ਇੱਕ ਬੇਟੀ ਹੈ, ਠੀਕ ਹੈ। ਤੇ ਉਹ ਕਹਿੰਦੀ ਠੀਕ ਹੈ। ਜਿਹੜੇ ਇੱਕ ਬੇਟਾ ਤੇ ਇੱਕ ਬੇਟੀ ਹੁੰਦੇ ਨੇ, ਉਹ ਤਾਂ ਬਹੁਤ ਉਹਨਾਂ ਨੂੰ ਸੋਹਣੀ ਤਰ੍ਹਾਂ ਤਿਆਰ ਕਰਕੇ ਤੇ ਸਕੂਲ ਵਿੱਚ ਭੇਜ ਦਿੰਦੇ। ਜਿਹੜਾ ਇੱਕ ਬੇਟਾ ਹੁੰਦਾ ਹੈ, ਜਿਸ ਦਾ ਨਾਮ ਹੁੰਦਾ ਹੈ ਮਲਕ, ਮਲਕ ਹੁੰਦਾ ਹੈ, ਤੇ ਉਹ ਮਲਕ ਨੂੰ ਕਹਿੰਦੀ ਹੈ ਕਿ ਹਾਂ ਕਿ ਠੀਕ ਹੈ, ਉਹ ਕਹਿੰਦੀ ਕਿ ਇਹ ਸਕੂਲ ਕਿਉਂ ਨਹੀਂ ਜਾਂਦਾ? ਉਹ ਆਂਹਦੀ, ਨਹੀਂ, ਇਹ ਸਕੂਲ ਨਹੀਂ ਜਾਂਦਾ, ਇਹ ਘਰੇ ਰਹਿੰਦਾ ਏ, ਇਹ ਪੜ੍ਹਦਾ ਪੁੜ੍ਹਦਾ ਨਹੀਂ ਜਾਂ ਕਿਸ ਤਰ੍ਹਾਂ ਉਸਨੂੰ ਕਹਿੰਦੀ ਹੈ, ਠੀਕ ਹੈ। ਉਹ ਫਿਰ ਇੰਨਾ ਕਹਿੰਦੀ, ਜ਼ਿਆਦਾ ਉਹ ਪੁੱਛ ਦੱਸ ਨਹੀਂ ਕਰਦੀ ਜਿਹੜੀ ਕਿ ਹੈਲਪਰ ਹੁੰਦੀ, ਉਹ ਫਿਰ ਚਲੀ ਜਾਂਦੀ ਆਪਦੀ ਜੋਬ 'ਤੇ। ਜਦ ਚਲੀ ਜਾਂਦੀ ਹੈ ਤੇ ਮਗਰੋਂ ਕੀ ਦੇਖਦੀ ਹੈ ਕਿ ਉਹ ਜਿਹੜਾ ਮੁੰਡਾ ਹੁੰਦਾ, ਉਹ ਬਿਲਕੁਲ ਵੀ ਤੰਗ ਨਹੀਂ ਕਰਦਾ ਹੁੰਦਾ ਉਸਨੂੰ। ਉਹ ਉੱਥੇ ਕੁਛ ਨਾ ਕੁਛ ਕਰਦਾ ਹੀ ਰਹਿੰਦਾ ਹੈ ਕਿ ਆਪਦੇ ਕੰਮਾਂ ਵਿੱਚ ਧਿਆਨ ਦਿੰਦਾ ਹੈ ਅਤੇ ਕੰਮ ਹੀ ਕਰਦਾ ਰਹਿੰਦਾ ਹੈ। ਉਹ ਕੰਮ ਇਸ ਤਰ੍ਹਾਂ ਕਰਦਾ ਰਹਿੰਦਾ ਹੈ ਕਿ ਹਾਂ, ਕਦੇ ਕੋਈ ਜੁੱਤੀਆਂ ਜੋੜੇ ਇਕੱਠੇ ਕਰਤੇ ਨਾ, ਕੱਪੜੇ ਇਕੱਠੇ ਕਰਕੇ, ਅਤੇ ਉਹ ਉਸਨੂੰ ਪੁੱਛ ਲੈਂਦੀ ਹੈਲਪਰ ਕਿ ਤੂੰ ਹੈ ਨਾ ਮਲਕ ਕਿ ਇਹ ਕੀ ਕਰ ਰਿਹਾ ਹੈ ਨਾ, ਕਿ ਤੂੰ ਕਾਹਤੋਂ ਕੱਪੜੇ ਇਕੱਠੇ ਕਰ? ਉਹ ਕਹਿੰਦਾ ਕਿ ਮੈਂ ਧੋਣ ਲੱਗਾ। ਉਹ ਆਂਹਦੀ ਕਿ ਤੂੰ ਕਿਉਂ ਧੋਣ ਲੱਗਾ ਹੈ ਨਾ, ਕਿ ਤੂੰ ਛੋਟਾ ਜਿਹਾ ਤਾਂ ਬੱਚਾ ਅਜੇ ਹੈ ਨਾ, ਤੂੰ ਕਿਉਂ ਧੋਣ ਲੱਗਾ ਹੈ, ਕਿ ਇਹ ਚੱਲ ਕੋਈ ਨਹੀਂ ਕਿ ਤੂੰ। ਉਹ ਆਂਹਦਾ ਮੈਂ ਹੀ ਧੋਣਾ, ਕਿ ਮੇਰੀ ਮਾਂ ਹੈ, ਮੇਰੇ ਤੋਂ ਕੰਮ ਬਹੁਤ ਕਰਾਉਂਦੀ ਹੈ ਅਤੇ ਮੈਨੂੰ ਕਿ ਯਾਰ ਮੈਨੂੰ ਨਾ ਹੀ ਪੜ੍ਹਨ ਜਾਣ ਦਿੱਤਾ ਜਾਂਦਾ ਹੈ ਅਤੇ ਹੈ ਨਾ ਕਿ ਮੈਂ ਹੀ ਧੋਵਾਂਗਾ ਅਤੇ ਮੇਰਾ ਰੋਜ਼ ਦਾ ਹੀ ਕੰਮ ਹੈ ਅਤੇ ਮੈਂ ਧੋਵਾਂਗਾ। ਉਹ ਆਖ ਦਿੰਦੀ ਹੈ ਕਿ ਨਹੀਂ, ਤੂੰ ਨਹੀਂ ਧੋਣੇ, ਮੈਂ ਧੋ ਦਾਂਗੀ। ਉਹ ਪਹਿਲਾਂ ਕਹਿੰਦਾ ਕਿ ਨਹੀਂ, ਮੈਂ ਧੋਵਾਂਗਾ। ਫਿਰ ਉਹ ਕਹਿੰਦੀ ਹੈ ਕਿ ਨਹੀਂ, ਮੈਂ ਹੀ ਧੋਵਾਂਗੀ। ਉਹ ਕਹਿੰਦਾ ਕਿ ਚਲ ਠੀਕ ਹੈ, ਤੁਸੀਂ ਧੋ ਦਿਆ ਜੇ, ਪਰ ਜਿਹੜੀ ਮੇਰੀ ਮਾਂ ਹੈ ਉਸ ਨੂੰ ਨਾ ਦੱਸਿਆ ਜੇ ਕਿ ਹਾਂ ਕਿ ਇਹ ਕੱਪੜੇ ਮੈਂ ਧੋਤੇ ਨੇ, ਉਹ ਤੁਸੀਂ ਧੋਤੇ ਨੇ, ਕਿ ਉਸ ਨੂੰ ਨਾ ਦੱਸਿਓ। ਉਹ ਆਂਹਦੀ ਚਲ ਠੀਕ ਹੈ ਕਿ ਨਹੀਂ ਦੱਸਦੀ, ਤੇ ਪਰ ਤੂੰ ਹੈ ਨਾ, ਉਹ ਆਂਹਦਾ ਨਹੀਂ ਤੇ ਮੇਰੀ ਮੰਮੀ ਮੈਨੂੰ ਬਹੁਤ ਜ਼ਿਆਦਾ ਕੁੱਟੇਗੀ, ਹੈ ਨਾ। ਉਹ ਕਹਿੰਦੀ ਕਿ ਚੱਲ ਨਹੀਂ ਦੱਸਦੀ। ਉਹ ਕਹਿ ਦਿੰਦੀ ਕਿ ਹਾਂ, ਮੈਂ ਧੋ ਦਾਂਗੀ। ਉਹ ਕਹਿੰਦਾ ਕਿ ਪਹਿਲਾਂ ਤੁਸੀਂ ਕੱਪੜੇ ਹੀ ਧੋਵੋ। ਉਹ ਕਹਿੰਦੀ ਹੈ ਕਿ ਨਹੀਂ, ਮੈਂ ਪਹਿਲਾਂ ਰੋਟੀ ਪਾਣੀ ਬਣਾ ਲਵਾਂ ਕਿ ਫਿਰ ਮਤਲਬ ਧੋ ਦਾਂਗੀ ਤੇਰੇ ਕੱਪੜੇ। ਉਹ ਆਂਹਦੀ ਨਹੀਂ ਨਹੀਂ, ਕਿ ਤੂੰ ਪਹਿਲਾਂ ਕੱਪੜੇ ਹੀ ਧੋਵੋ ਤੁਸੀਂ। ਉਹ ਕਹਿੰਦੀ ਨਹੀਂ, ਉਹ ਕਹਿੰਦੀ ਕੋਈ ਨਹੀਂ, ਮੈਂ ਨਹੀਂ ਕਿਸੇ ਨੂੰ ਪਤਾ ਲੱਗਣ ਦਿੰਦੀ, ਤੇਰੇ ਮੰਮਾ ਦਾ ਆਉਣ ਤੋਂ ਪਹਿਲਾਂ ਪਹਿਲਾਂ ਧੋ ਦਾਂਗੀ। ਉਵੇਂ ਕਰਦੀ ਉਹ ਖਾਣਾ ਜਲਦੀ ਜਲਦੀ ਵਿੱਚ ਬਣਾਉਂਦੀ ਹੈ, ਬਣਾ ਕੇ ਰੱਖਦੀ ਹੈ। ਫਿਰ ਉਸ ਤੋਂ ਬਾਅਦ ਤੇ ਉਹ ਕਹਿੰਦੀ ਏ ਕਿ ਹਾਂ, ਉਹ ਫਿਰ ਉਸੇ ਤਰ੍ਹਾਂ ਹੀ ਕਰਦੀ, ਪਹਿਲਾਂ ਖਾਣਾ ਬਣਾਉਂਦੀ ਏ ਅਤੇ ਫਿਰ ਉਹ ਕੱਪੜੇ ਧੋ ਦਿੰਦੀ ਏ ਅਤੇ ਪਰ ਉਹ ਉਸਦੀ ਮਾਂ ਨੂੰ ਨਹੀਂ ਦੱਸਦੀ। ਅਤੇ ਉਹ ਅਗਲੇ ਦਿਨ ਜਦੋਂ ਫਿਰ ਕੰਮ 'ਤੇ ਆਉਂਦੀ, ਉਹਦੀ ਮਾਂ ਅਜੇ ਘਰੇ ਹੀ ਹੁੰਦੀ ਏ। ਉਹ ਆਪਣੇ ਬੱਚਿਆਂ ਨੂੰ ਤਿਆਰ ਕਰਦੀ ਵਧੀਆ ਤਰੀਕੇ ਨਾਲ ਅਤੇ ਉਸ ਨੂੰ ਭੇਜ ਦਿੰਦੀ ਹੈ ਅਤੇ ਉਸ ਬੱਚੇ ਨੂੰ ਬਹੁਤ ਮਾੜਾ ਚੰਗਾ, ਕੋਈ ਗਲਤੀ ਹੋ ਜਾਂਦੀ ਉਸ ਤੋਂ ਮਾੜੀ ਜਿਹੀ, ਅਤੇ ਉਹਨੂੰ ਬਹੁਤ ਹੀ ਜ਼ਿਆਦਾ ਬੋਲਣ ਲੱਗ ਪੈਂਦੀ ਹੈ ਅਤੇ ਉਹ ਕਹਿ ਦਿੰਦੀ ਹੈ ਕਿ ਤੁਸੀਂ ਕਿਉਂ ਨਾ ਮਾਰਦੇ ਜੇ ਜਾਂ ਕਿਉਂ ਨਹੀਂ ਇਹਨੂੰ ਪੜ੍ਹਨ ਭੇਜਦੇ, ਇਸ ਤਰ੍ਹਾਂ ਕਰਕੇ ਉਹਦੇ ਨਾਲ ਗੱਲਾਂ ਗੁੱਲਾਂ ਕਰਦੀ। ਅਤੇ ਉਹ ਸਾਰਾ ਗੁੱਸਾ ਜਿਹੜਾ ਕਿ ਨਾ ਕਿ ਉਹ ਪੁੱਛ ਦੱਸ ਕਰਦੇ, ਜਦੋਂ ਕੋਈ ਕਵੇ ਕਿ ਹਾਂ ਕਿ ਇਹ ਬੱਚੇ ਜਾਂਦੇ ਨੇ ਅਤੇ ਉਹ ਨਹੀਂ ਜਾਂਦਾ ਨਾ, ਕਿ ਕੋਈ ਵੀ ਕਰੇ, ਉਹਨੂੰ ਗੁੱਸਾ ਬਹੁਤ ਚੜ੍ਹਿਆ ਅਤੇ ਉਹਨੇ ਕੀ ਕੀਤਾ ਕਿ ਉਹਨੇ ਉਸ ਨੂੰ ਕਹਿ ਤਾ, ਕੀ ਕਹਿੰਦੀ ਕਿ ਹੈ ਨਾ, ਉਹਨੇ ਪੁੱਛ ਦੱਸ ਕੀਤੀ ਥੋੜ੍ਹੀ ਬਹੁਤੀ ਅਤੇ ਪਰ ਉਸਨੇ ਉਸ ਬੱਚੇ ਨੂੰ ਕਹਿੰਦੀ ਕਿ ਇਹ ਤਾਂ ਮੇਰਾ ਲਹੂ ਪੀਣ ਲਈ ਜੰਮਿਆ ਹੈ ਜਾਂ ਇਹ ਤਾਂ ਮੇਰਾ ਦੁਖੀ ਕਰਦਾ ਮੈਨੂੰ, ਇਹ ਹੈ ਵੋ ਹੈ ਨਾ।
ਇਸ ਤਰ੍ਹਾਂ ਗੱਲਾਂ ਕਰਦੀ ਏ। ਤੇ ਫਿਰ ਜਦੋਂ ਉਹ ਚਲੀ ਜਾਂਦੀ ਉਹਦੀ ਮੰਮੀ, ਤੇ ਫਿਰ ਉਹ ਮੁੰਡਾ ਘਰੇ ਰਹਿ ਜਾਂਦਾ। ਮੁੰਡਾ ਫਿਰ ਕਹਿੰਦਾ ਹੈ ਕਿ ਤੁਸੀਂ ਨਾ ਕਿ ਮੇਰੀ ਮੰਮੀ ਨਾਲ ਗੱਲਾਂ ਗੁੱਲਾਂ ਨਾ ਕਿਹਾ ਕਰੋ, ਕਿਉਂਕਿ ਉਹ ਫਿਰ ਮੈਨੂੰ ਕੁੱਟਦੀ ਏ, ਕਿ ਮੇਰੀ ਬੇਇੱਜ਼ਤੀ ਕਰਾਉਂਦਾ ਏ, ਯੇ ਵੋ। ਤੇ ਜਿਹੜੀ ਨੌਕਰਾਣੀ ਹੁੰਦੀ ਉਹ ਵੇਖਦੀ ਏ ਕਿ ਹਾਂ ਕਿ ਕਿੰਨਾ ਪਿਆਰਾ ਬੱਚਾ ਤੇ ਨਾ ਕਿੰਨਾ ਇਹਨੂੰ ਤੇ ਜ਼ੁਲਮ ਹੁੰਦਾ ਏ ਤੇ ਕਿੰਨਾ ਉਹਨੂੰ ਬਹੁਤ ਪਿਆਰ ਆਉਂਦਾ। ਫਿਰ ਉਹ ਕੁਛ ਬੋਲਦੀ ਨਹੀਂ, ਭਾਵੇਂ ਉਹਦੇ ਸਾਹਮਣੇ ਉਹ ਕੁਛ ਵੀ ਕਰੀ ਜਾਵੇ ਉਸ ਮੁੰਡੇ ਨਾਲ। ਐਵੇਂ ਹੀ ਹੌਲੀ ਹੌਲੀ ਥੋੜ੍ਹਾ ਟਾਈਮ ਬੀਤਦਾ ਜਾਂਦਾ ਹੈ। ਜਦੋਂ ਟਾਈਮ ਬੀਤਦਾ ਜਾਂਦਾ ਤੇ ਫਿਰ ਉਹ ਇੱਕ ਦਿਨ ਇਹੋ ਜਿਹਾ ਆਉਂਦਾ ਹੈ ਕਿ ਜਿਹੜਾ ਉਹਦਾ ਹਸਬੈਂਡ ਹੁੰਦਾ ਹੈ ਕਿ ਉਹ ਵੀ ਆ ਜਾਂਦਾ ਹੁੰਦਾ ਹੈ ਇਹ ਜੋਬ ਆਪਣੀ ਤੋਂ, ਕਿ ਜਿਵੇਂ ਉਹ ਕਿ ਜਦੋਂ ਸ਼ਨੀ ਐਤਵਾਰ ਹੁੰਦਾ ਤੇ ਉਹ ਕਦੇ ਕਦਾਈ ਆਉਂਦਾ ਹੀ ਹੁੰਦਾ ਹੈ। ਉਹ ਜਦੋਂ ਆਉਂਦਾ ਤੇ ਉਸ ਨੂੰ ਜਦੋਂ ਘਰੇ ਐਂਟਰ ਹੁੰਦਾ ਤੇ ਜਿਹੜੀ ਉਹ ਕੰਮ ਵਾਲੀ ਹੁੰਦੀ ਹੈ, ਵੇਖ ਕੇ ਹੈਰਾਨ ਰਹਿ ਜਾਂਦੀ ਹੈ। ਉਹ ਕਹਿੰਦੀ ਕਿ ਹੈ ਨਾ, ਇੱਕੇ ਵਾਰੀ ਬਹੁਤ ਜ਼ਿਆਦਾ ਹੈਰਾਨ ਹੋ ਜਾਂਦੀ ਹੈ ਵੇਖ ਕੇ। ਅਸਲ ਵਿੱਚ ਹੁੰਦਾ ਕਿ ਉਹ ਨੌਕਰਾਣੀ ਦਾ ਪਹਿਲਾਂ ਵਿਆਹ ਹੋਇਆ ਹੁੰਦਾ, ਉਸ ਬੰਦੇ ਨਾਲ ਹੋਇਆ ਹੁੰਦਾ ਜਿਹੜਾ ਕਿ ਹੁਣ ਉਸ ਦਾ ਹਸਬੈਂਡ ਸੀ, ਠੀਕ ਹੈ। ਤੇ ਉਸ ਨੂੰ ਫਿਰ ਪਤਾ ਲੱਗ ਜਾਂਦਾ ਹੈ ਕਿ ਇਹ ਮੇਰਾ ਹੀ ਬੇਟਾ ਹੈ, ਹੈ ਨਾ, ਕਿ ਜਿਸ ਨੂੰ ਮੈਂ 8 ਸਾਲ ਪਹਿਲਾਂ ਛੱਡ ਕੇ ਗਈ ਸੀ, ਠੀਕ ਹੈ। ਤੇ ਉਹ ਇਸ ਤਰ੍ਹਾਂ ਪਤਾ ਲੱਗਦਾ ਕਿ ਜਦੋਂ ਉਹ ਵੇਖਦਾ ਹੈ, ਹੈ ਨਾ, ਕਿ ਉਹ ਆ ਰਿਹਾ ਹੈ, ਜਦੋਂ ਆਉਂਦਾ ਹੈ, ਉਹ ਦੇਖ ਲੈਂਦੀ, ਉਹ ਪਛਾਣ ਲੈਂਦੀ ਕਿ ਇਹ ਮੇਰਾ ਹੀ ਪਤੀ ਹੈ ਨਾ, ਕਿ ਜਿਹਦੇ ਨਾਲ ਮੇਰਾ ਪਹਿਲਾਂ ਵਿਆਹ ਹੋਇਆ ਸੀ। ਉਹਦਾ ਪਹਿਲਾਂ ਇਸ ਤਰ੍ਹਾਂ ਵਿਆਹ ਹੋਇਆ ਸੀ ਕਿ ਪਹਿਲਾਂ ਮੁੰਡਾ ਜੋਬ ਨਹੀਂ ਸੀ ਲੱਗਾ, ਉਦੋਂ ਪੜ੍ਹਾਈ ਕਰਦਾ ਸੀ ਤੇ ਉਹਦੇ ਮਾਂ ਪਿਓ ਨੇ ਦਾਜ ਦੇ ਲਾਲਚ ਵਿੱਚ ਉਹਦਾ ਵਿਆਹ ਕਰ ਦਿੱਤਾ ਸੀ ਉਸ ਜਿਹੜੀ ਹੈਲਪਰ ਹੁੰਦੀ ਉਹਦੇ ਨਾਲ। ਤੇ ਉਹ ਕਹਿੰਦੀ ਕਿ ਜਦੋਂ ਮੇਰਾ ਇਸ ਘਰ ਵਿੱਚ ਵਿਆਹ ਹੋਇਆ ਹੁੰਦਾ ਹੈ ਤੇ ਫਿਰ ਕੀ ਨਾ ਦੂਸਰਾ ਵਿਆਹ ਹੁੰਦਾ ਹੈ ਤੇ ਉਹ ਜਿਹੜਾ ਉਹਦਾ ਪਤੀ ਹੁੰਦਾ ਹੈ, ਉਹ ਤਾਂ ਕੁਝ ਨਹੀਂ ਹੈ ਨਾ ਕਿ ਇੰਨਾ, ਕਿਉਂਕਿ ਸਟੱਡੀ ਕਰਦਾ ਹੁੰਦਾ ਤੇ ਉਹਦਾ ਪੜ੍ਹਾਈ ਵੱਲ ਹੀ ਧਿਆਨ ਹੁੰਦਾ ਹੈ। ਤੇ ਜਿਹੜੇ ਉਹਦੇ ਮਾਂ ਪਿਓ ਹੁੰਦੇ ਉਹ ਦਾਜ ਦੇ ਕਿ ਲਾਲਚ ਨੂੰ ਮੇਰੇ ਨਾਲ ਵਿਆਹ ਕਰ ਦਿੰਦੇ ਨੇ ਤੇ ਮੇਰੇ ਮਾਂ ਪਿਓ ਜਿੰਨਾ ਵੀ ਦੇਣ ਜੋਗਾ ਹੁੰਦੇ ਦਿੰਦੇ ਨੇ, ਤੇ ਪਰ ਅਸੀਂ ਗਰੀਬ ਪਰਿਵਾਰ ਹੋਣ ਕਰਕੇ ਤੇ ਇੰਨਾ ਦਾਜ ਨਹੀਂ ਦੇ ਸਕਦੇ ਹੁੰਦੇ ਨਾ। ਮੇਰਾ ਗੁਜ਼ਾਰਾ ਔਖਾ ਸੀ, ਪਰ ਫਿਰ ਵੀ ਮੈਂ ਔਖੇ ਸੌਖੇ ਕਰਦੀ ਪਈ ਸੀ ਗੁਜ਼ਾਰਾ ਕਿ ਜਿਵੇਂ ਵੀ। ਆਂਹਦੀ ਉਹ ਵਿਆਹ ਤੋਂ 2 ਸਾਲ ਬਾਅਦ, ਸਾਲ ਬਾਅਦ ਹੀ ਮੇਰੇ ਬੇਟਾ ਹੋ ਗਿਆ। ਆਂਹਦੀ ਜਦੋਂ ਮੇਰੇ ਸਾਲ ਬਾਅਦ ਬੇਟਾ ਹੋਇਆ ਤੇ ਮੈਨੂੰ ਇਹ ਲੱਗਾ ਕਿ ਹੈ ਨਾ ਕਿ ਮੈਂ ਆਪਦੀ ਲਾਈਫ ਇਸ ਘਰੇ ਚੱਲ ਆਪਦੇ ਪੁੱਤਰ ਦੇ ਸਹਾਰੇ ਹੀ ਕੱਢ ਲਾਂਗੀ, ਕਿ ਜਿੱਦਾਂ ਕਿੱਦਾਂ ਕਿ ਮੇਰੀ ਲਾਈਫ ਇਹਦੇ ਸਹਾਰੇ ਚੱਲ ਜੇਗੀ। ਉਹ ਆਂਹਦੀ ਪਰ ਫਿਰ ਵੀ ਮੈਨੂੰ ਪਰੇਸ਼ਾਨ ਤਾਂ ਬਹੁਤ ਜ਼ਿਆਦਾ ਕਰਦੇ ਸੀ ਤੇ ਪਰ ਮੈਂ ਸੋਚਦੀ ਸੀ ਕਿ ਚਲੋ, ਪਰ ਆਂਹਦੀ ਥੋੜ੍ਹੇ ਟਾਈਮ ਬਾਅਦ ਹੀ ਉਸ ਦਾ ਜਿਹੜਾ ਪਤੀ ਹੁੰਦਾ, ਉਹਦੀ ਜੋਬ ਲੱਗ ਜਾਂਦੀ। ਜਦੋਂ ਉਹਦੀ ਜੋਬ ਲੱਗ ਜਾਂਦੀ ਏ, ਫਿਰ ਉਸ ਨੂੰ ਪਤਾ ਲੱਗ ਜਾਂਦਾ ਕਿ ਮੇਰਾ ਹੁਣ ਇੱਥੇ ਗੁਜ਼ਾਰਾ ਨਹੀਂ ਹੋਣਾ, ਕਿਉਂਕਿ ਉਹ ਤਾਂ ਪਹਿਲਾਂ ਹੀ ਨਹੀਂ ਸੀ ਮਾਣ ਹੈਗੇ, ਪਹਿਲਾਂ ਹੀ ਇੰਨਾ ਨਾ ਉਹਨੂੰ ਤੰਗ ਕਰਦੇ ਸੀ ਕਿ ਇੰਨਾ ਜ਼ਿਆਦਾ ਤੰਗ ਕਰਦੇ ਸੀ। ਇਸ ਕਰਕੇ ਉਸਨੇ ਕਿਹਾ ਕਿ ਹੁਣ ਤਾਂ ਮੇਰਾ ਜਮਾਂ ਹੀ ਨਹੀਂ ਗੁਜ਼ਾਰਾ ਹੋਣਾ, ਕਿ ਹੁਣ ਉਹ ਜੋਬ ਲੱਗ ਗਈ ਹੁੰਦੀ ਹੈ ਨਾ, ਉਹ ਬਹੁਤ ਜ਼ਿਆਦਾ ਫਿਰ ਤੰਗ ਕਰਨ ਲੱਗ ਪਏ ਤੇ ਫਿਰ ਉਸਨੇ ਉਸ ਨੂੰ ਤਲਾਕ ਦੇਣਾ ਹੀ ਸਹੀ ਸਮਝਿਆ। ਜਦੋਂ ਉਹ ਤਲਾਕ ਦੇਣ ਲੱਗੇ ਤੇ ਉਹਨਾਂ ਨੇ ਆਪਦਾ ਜਿਹੜਾ ਉਹਦਾ ਪੁੱਤਰ ਸੀ, 2 ਸਾਲਾਂ ਦਾ ਹੋ ਗਿਆ ਸੀ ਉਸ ਟਾਈਮ ਤੱਕ, ਉਹਨੂੰ ਉਹਨਾਂ ਨੇ ਆਪਦੇ ਕੋਲ ਰੱਖ ਲਿਆ। ਤੇ ਉਹਨੇ ਸੋਚਿਆ ਕਿ ਚੱਲ ਹੈ ਨਾ ਕਿ ਪਹਿਲਾਂ ਉਹਨੇ ਬਹੁਤ ਮਿੰਨਤਾਂ ਕੀਤੀਆਂ ਕਿ ਹਾਂ ਮੈਨੂੰ ਦੇ ਦਿਓ, ਉਹਨਾਂ ਨਹੀਂ ਦਿੱਤਾ। ਫਿਰ ਉਹਨੇ ਸੋਚਿਆ ਕਿ ਤੇ ਇਸ ਮੁੰਡੇ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਹੈ, ਤਾਂ ਕਰਕੇ ਉਹਨਾਂ ਨੇ ਮੁੰਡਾ ਨਹੀਂ ਦਿੱਤਾ। ਉਹ ਆਂਹਦੇ ਕਿ ਇਹ ਸਾਡਾ ਹੀ ਮਤਲਬ ਕਿ ਸਾਡਾ ਹੀ ਬੇਟਾ ਏ ਅਤੇ ਸਾਡਾ ਉਹਨਾਂ ਨੇ ਰੱਖ ਲਿਆ ਆਪਦਾ ਕਿ ਹਾਂ ਸਾਡੇ ਘਰ ਦਾ ਚਿਰਾਗ ਏ ਅਤੇ ਅਸੀਂ ਇਹਨੂੰ ਉਹਨਾਂ ਨੇ ਨਹੀਂ ਦਿੱਤਾ। ਉਹ ਮੁੰਡਾ ਰੱਖ ਲਿਆ ਅਤੇ ਉਹਨੇ ਕਿਹਾ ਕਿ ਚੱਲ ਫਿਰ ਵੀ ਮੇਰੇ ਨਾਲ ਤਾਂ ਵਧੀਆ ਹੀ ਜ਼ਿੰਦਗੀ ਜੀਵੇਗਾ ਕਿ ਹੈ ਨਾ, ਕਿ ਮੇਰੇ ਤਾਂ ਪੱਲੇ ਕੀ ਹੈਗਾ ਹੈ ਨਾ, ਅਤੇ ਮੈਂ ਇਹਨੂੰ ਕਿੱਥੋਂ ਖਵਾਵਾਂ ਪਿਆਵਾਂਗੀ। ਅਤੇ ਉਸ ਨੇ ਉਸਨੂੰ ਉੱਥੇ ਹੀ ਛੱਡ ਦਿੱਤਾ ਕਿ ਇਹ ਵਧੀਆ ਜ਼ਿੰਦਗੀ ਜੀਵੇਗਾ ਇਸ ਕਰਕੇ। ਅਤੇ ਹੁੰਦਾ ਕੀ ਹੈ ਕਿ ਉਹ ਜਦੋਂ ਉਹ ਫਿਰ ਉਹਦੇ ਮਾਂ ਪਿਓ ਫਿਰ ਵਿਆਹ ਕਰ ਦਿੰਦੇ ਆ, ਜਿਹੜਾ ਉਹਦਾ ਘਰ ਵਾਲਾ ਹੁੰਦਾ ਹੈ, ਜਿਹੜੀ ਹੈਲਪਰ ਹੁੰਦੀ ਹੈ, ਉਹਦਾ ਘਰ ਵਾਲਾ ਹੁੰਦਾ ਹੈ ਕਿ ਸਬਜ਼ੀਆਂ ਵਗੈਰਾ ਵੇਚਦਾ ਹੁੰਦਾ ਹੈ, ਕਿ ਉਹ ਸਬਜ਼ੀ ਵਗੈਰਾ ਵੇਚ ਕੇ ਗੁਜ਼ਾਰਾ ਕਰਦੇ ਹੁੰਦੇ ਨੇ ਅਤੇ ਉਹਦਾ ਜਿਹੜੇ ਉਹ ਆਪ ਘਰਾਂ ਵਿੱਚ ਕੰਮ ਕੁੰਮ ਕਰਕੇ ਆਪਦਾ ਗੁਜ਼ਾਰਾ ਕਰਦੀ ਹੈ। ਅਤੇ ਫਿਰ ਉਹਦਾ ਜਿਹੜਾ ਸਬਜ਼ੀ ਵੇਚਣ ਵਾਲਾ ਹੁਣ ਘਰ ਵਾਲਾ ਹੁੰਦਾ, ਉਹਦੇ ਬਾਅਦ ਵਿੱਚ ਜਦੋਂ ਉਹਦੇ ਨਾਲ ਵਿਆਹ ਹੋ ਜਾਂਦਾ ਤਾਂ ਉਹਦੇ ਵਿੱਚੋਂ ਉਹਦੇ ਮਤਲਬ ਕਿ ਦੋ ਬੱਚੇ ਹੁੰਦੇ ਆ ਵਿਆਹ ਤੋਂ ਬਾਅਦ, ਉਹਦੇ ਕੁੜੀ ਮੁੰਡਾ ਹੁੰਦੇ ਆ ਅਤੇ ਉਹ ਉਹਨਾਂ ਨਾਲ ਬਹੁਤ ਪਿਆਰ ਨਾਲ ਰੱਖਦੀ। ਅਤੇ ਉਹ ਆਂਹਦੀ ਮੈਨੂੰ ਯਾਦ ਤਾਂ ਬਹੁਤ ਆਉਂਦੀ ਸੀ ਆਪਦੇ ਪੁੱਤਰ ਦੀ, ਅਤੇ ਪਰ ਮੈਂ ਕੀ ਕਰ ਸਕਦੀ ਸੀ ਨਾ, ਮੈਨੂੰ ਇਹ ਸੀ ਕਿ ਚੱਲ ਸਾਡੇ ਨਾਲ ਤਾਂ ਵਧੀਆ ਹੀ ਜ਼ਿੰਦਗੀ ਜਿਉਂ ਰਿਹਾ ਹੋਵੇਗਾ, ਕਿ ਅਸੀਂ ਤਾਂ ਫਿਰ ਇਹੋ ਜਿਹੀ ਜ਼ਿੰਦਗੀ ਜੀਂਦੇ ਹਾਂ ਅਤੇ ਉਹ ਤਾਂ ਬਹੁਤ ਵਧੀਆ ਜ਼ਿੰਦਗੀ ਜੀ ਰਿਹਾ ਹੋਣਾ। ਆਂਹਦੀ ਇਹੀ ਗੱਲ ਸੀ ਅਤੇ ਮੈਂ ਤਾਂ ਇਹ ਸੋਚਦੀ ਸੀ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਮੇਰੇ ਪੁੱਤਰ 'ਤੇ ਇੰਨਾ ਜ਼ਿਆਦਾ ਜ਼ੁਲਮ ਹੋ ਰਹੇ ਸੀ। ਉਹ ਉਦੋਂ ਤੀਕਰ ਉਹ 10 ਸਾਲਾਂ ਦਾ ਹੋ ਗਿਆ ਸੀ, ਕਿਉਂਕਿ 8 ਸਾਲ ਹੋ ਗਏ ਸੀ ਉਸ ਨੂੰ ਛੱਡੇ ਨੂੰ। ਅਤੇ ਉਹ ਉਸ ਦੀ ਜਿਹੜੀ ਮਾਂ, ਉਹ ਜਦੋਂ ਜੋਬ ਮਿਲ ਜਾਂਦੀ, ਫਿਰ ਉਸ ਦੂਹਰਾ ਵਿਆਹ ਕਰ ਦਿੰਦੇ, ਦੂਸਰਾ ਵਿਆਹ ਉਸ ਨਾਲ ਕਰਦੇ ਜਿਹੜੀ ਕਿ ਉਹ ਜੋਬ ਵਾਲੀ ਹੁੰਦੀ ਏ, ਜਿਹੜੀ ਟੀਚਰ ਦੀ ਜੋਬ ਕਰਦੀ ਏ, ਉਹ ਉਹਦੇ ਨਾਲ ਵਿਆਹ ਕਰ ਦਿੰਦੇ। ਉਹਦੇ ਵਿੱਚੋਂ ਉਹਦੇ ਦੋ ਬੱਚੇ ਹੁੰਦੇ ਨੇ, ਕੁੜੀ ਮੁੰਡਾ। ਅਤੇ ਜਿਹੜਾ ਇਹ ਮੁੰਡਾ ਹੁੰਦਾ, ਫਿਰ ਇਹ ਤਾਂ ਉਹਦੇ ਪਹਿਲਾ ਹੁੰਦਾ ਨਾ ਪੁੱਤਰ, ਅਤੇ ਉਹਨੂੰ ਤਾਂ ਉਹਨੂੰ ਸੰਭਾਲਣਾ ਹੀ ਪੈਂਦਾ ਸੀ ਉਹਦੇ ਪਤੀ ਦੇ ਕਾਰਨ ਹੈ ਨਾ ਕਿ। ਅਤੇ ਉਹ ਮਜਬੂਰੀ ਵਿੱਚ ਉਸ ਨਾਲ ਇਹੋ ਜਿਹਾ ਵਿਵਹਾਰ ਕਰਦੀ, ਦਿਨ ਰਾਤ ਕੁੱਟਦੀ। ਉਹ ਆਪਦੇ ਪਤੀ ਨੂੰ ਫਿਰ ਦੱਸਦੀ ਹੈ ਕਿ ਹਾਂ ਕਿ ਮੇਰਾ ਹੈ ਨਾ ਕਿ ਇਸ ਤਰ੍ਹਾਂ ਉਸ ਜਿਹੜਾ ਉਹਦਾ ਪਹਿਲਾ ਪਤੀ ਹੁੰਦਾ ਹੈ, ਜਿਹੜੀ ਹੈਲਪਰ ਹੁੰਦੀ ਹੈ, ਉਹਨੂੰ ਸਾਰਾ ਕੁਛ ਪਤਾ ਸੀ ਕਿ ਇਹਦਾ ਪਹਿਲਾਂ ਵਿਆਹ ਹੋਇਆ ਹੈ ਅਤੇ ਇਹਦਾ ਇੱਕ ਪੁੱਤਰ ਸੀ ਅਤੇ ਜਿਹੜਾ ਕਿ ਉਹ ਰਹਿੰਦਾ ਉੱਥੇ ਆ, ਪਿਛਲੇ ਘਰ ਛੱਡ ਆਈ ਹੈ ਹੈ ਨਾ। ਅਤੇ ਜਦੋਂ ਉਹ ਕਹਾਣੀ ਸਾਰੀ ਆਪਦੀ ਦੱਸਦੀ ਹੈ ਜਿਹੜੀ ਉਹ ਟੀਚਰ ਵਾਲੀ ਹੁੰਦੀ ਹੈ ਉਹਨੂੰ, ਟੀਚਰ ਨੂੰ, ਕਿ ਹਾਂ ਮੈਂ ਤਾਂ ਸੋਚਦੀ ਸੀ ਕਿ ਮੇਰਾ ਪੁੱਤਰ ਬਹੁਤ ਵਧੀਆ ਜ਼ਿੰਦਗੀ ਜੀ ਰਿਹਾ ਹੋਵੇਗਾ ਅਤੇ ਬਹੁਤ ਸੁੱਖ ਦੀ ਜ਼ਿੰਦਗੀ 'ਚ, ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੇ ਪੁੱਤਰ 'ਤੇ ਇੰਨੇ ਤਸ਼ੱਦਦ ਹੋ ਰਹੇ ਨੇ। ਉਹ ਆਪਦੇ ਪੁੱਤਰ ਨੂੰ ਜਦੋਂ ਸਾਰਿਆਂ ਨੂੰ ਇੰਨੀ ਕਹਾਣੀ ਵਿੱਚ ਦੱਸਦੀ ਹੈ ਅਤੇ ਉਸਦਾ ਜਿਹੜਾ ਪਤੀ ਹੁੰਦਾ ਹੈ ਉਹ ਨਾ ਸ਼ਰਮ ਦੇ ਮਾਰੇ ਹੈ ਨਾ ਸਿਰ ਨਹੀਂ ਚੁੱਕਦਾ ਹੁੰਦਾ। ਅਤੇ ਉਹ ਆਪਦੇ ਪੁੱਤਰ ਨੂੰ ਫਿਰ ਕਹਿੰਦੀ ਹੈ ਕਿ ਮੈਂ ਆਪਦਾ ਪੁੱਤਰ ਇੱਥੇ ਨਹੀਂ ਛੱਡਣਾ, ਮੈਂ ਲੈ ਕੇ ਜਾਣਾ। ਫਿਰ ਉਹ ਜਿਹੜਾ ਉਹਦਾ ਹਸਬੈਂਡ ਹੁੰਦਾ, ਜਿਹੜਾ ਸਬਜ਼ੀ ਵੇਚਦਾ ਹੁੰਦਾ, ਉਸ ਨੂੰ ਸਾਰੀ ਗੱਲ ਦੱਸਦੀ ਹੈ ਕਿ ਹਾਂ ਕਿ ਮੇਰਾ ਪੁੱਤਰ ਮੈਨੂੰ ਮਿਲ ਗਿਆ ਅਤੇ ਉਸ ਦੇ ਨਾਲ ਇੰਨਾ ਕੁਝ ਹੁੰਦਾ ਹੈ, ਉਸ ਨੂੰ ਉਹ ਸਾਰੀਆਂ ਗੱਲਾਂ ਦੱਸਦੀ ਹੈ। ਅਤੇ ਉਹ ਫਿਰ ਜਦੋਂ ਗੱਲਾਂ ਦੱਸਦੀ ਹੈ ਅਤੇ ਉਸਦਾ ਹਸਬੈਂਡ ਬਹੁਤ ਵਧੀਆ ਦਿਲ ਵਾਲਾ ਹੁੰਦਾ ਹੈ, ਬਹੁਤ ਹੀ ਜ਼ਿਆਦਾ ਉਹਨੂੰ ਵਧੀਆ ਸਮਝਦਾ ਸੀ। ਇਸ ਕਰਕੇ ਉਸਨੇ ਉਸਨੂੰ ਕਿਹਾ ਕਿ ਚੱਲ ਕੋਈ ਗੱਲ ਨਹੀਂ ਕਿ ਤੂੰ ਇੱਥੇ ਲੈ, ਆਪਾਂ ਉਸਦਾ ਆਪਣੇ ਬੱਚਿਆਂ ਵਾਂਗੂ ਹੀ ਖਿਆਲ ਕਰਾਂਗੇ। ਉਹ ਫਿਰ ਉੱਥੋਂ ਆਪਦਾ ਬੱਚਾ ਲੈ ਜਾਂਦੀ ਏ ਆਪਦੇ ਹਸਬੈਂਡ। ਉਹਦਾ ਹਸਬੈਂਡ ਕਾਫੀ ਮਿੰਨਤਾਂ ਕਰਦਾ, ਪਰ ਉਹ ਕਹਿੰਦੀ ਕਿ ਨਹੀਂ, ਮੈਂ ਆਪਦੇ ਪੁੱਤਰ ਦੀ ਹਾਲਤ ਦੇਖ ਲਈ ਕਿ ਤੁਸੀਂ ਉਸ ਨੂੰ ਕਿਸ ਤਰ੍ਹਾਂ ਹੈ ਨਾ ਰੱਖਦੇ। ਫਿਰ ਉਹ ਸਬਜ਼ੀਆਂ ਵੇਚ ਕੇ ਆਪਦੇ ਤਿੰਨਾਂ ਬੱਚਿਆਂ ਨੂੰ ਵਧੀਆ ਤਰੀਕੇ ਨਾਲ, ਅੱਜ ਵੀ ਉਹ ਬਹੁਤ ਵਧੀਆ ਤਰੀਕੇ ਨਾਲ ਰਹਿ ਰਹੇ ਨੇ।
ਇਹ ਕਹਾਣੀ ਅੱਜ ਤੋਂ 8-10 ਸਾਲ ਪਹਿਲਾਂ ਦੀ ਹੈ ਤੇ ਹੁਣ 17-18 ਸਾਲਾਂ ਦਾ ਮੁੰਡਾ ਹੋਵੇਗਾ ਜਿਸ ਦੀ ਇਹ ਕਹਾਣੀ ਹੈਗੀ ਏ। ਫਿਰ ਉਹਨੇ ਆਪਦਾ ਵਧੀਆ ਪਾਲਣ ਲੱਗ ਪਈ ਤੇ ਆਪਦੇ ਬੱਚੇ ਨੂੰ ਪੜ੍ਹਾਉਣ ਲੱਗ ਪਈ। ਇਸ ਤਰ੍ਹਾਂ ਹੁਣ ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਹੈ। ਤੇ ਜਿਹੜੀ ਟੀਚਰ ਹੁੰਦੀ ਹੈ, ਉਹ ਉਸ ਨੂੰ ਬਾਅਦ ਵਿੱਚ ਬਹੁਤ ਪਛਤਾਵਾ ਹੁੰਦਾ ਹੈ, ਕਿਉਂਕਿ ਉਸ ਨੂੰ ਸਾਰੀ ਕਹਾਣੀ ਨਹੀਂ ਸੀ ਪਤਾ। ਉਸ ਨੂੰ ਇਹ ਦੱਸਿਆ ਗਿਆ ਸੀ ਕਿ ਹਾਂ, ਇਹਨਾਂ ਦੀ ਮਾਂ ਇਸ ਨੂੰ ਛੱਡ ਕੇ ਗਈ ਚਲੀ ਹੈ ਕਿੱਧਰੇ, ਤੇ ਫਿਰ ਉਹ ਬਹੁਤ ਹੀ ਜ਼ਿਆਦਾ ਪਛਤਾਉਂਦੀ ਹੈ। ਤੇ ਪਰ ਜੋ ਵੀ ਇਸ ਤਰ੍ਹਾਂ ਫਿਰ ਪਛਤਾਉਣ ਦੇ ਇਲਾਵਾ ਹੋਰ ਕੁਛ ਉਸ ਦੇ ਪੱਲੇ ਹੈ ਵੀ ਨਹੀਂ ਸੀ। ਤੇ ਅੱਜ ਦੀ ਕਹਾਣੀ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ। ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਨਿੱਕਾ ਜਿਹਾ ਜ਼ਰੂਰ ਕਰਿਆ ਕਰੋ। ਤੇ ਮਿਲਦੇ ਹਾਂ ਕਿਸੇ ਹੋਰ ਵਧੀਆ ਕਹਾਣੀ ਦੇ ਨਾਲ। ਧੰਨਵਾਦ ਜੀ।